ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਉਣੇ ਜੀ ਬਟਰ ਦਾ ਘਿਓ। ਤਾਂ ਆਪਾਂ ਪਤੀਲਾ ਲੈ ਲਿਆ, ਧੋ ਲਿਆ ਏ। ਚਾਰ ਟਿੱਕੀਆਂ ਮੈਂ ਤੁਹਾਨੂੰ ਦੱਸੂੰਗੀ ਇਹਦੇ ਵਿੱਚ ਕਿੰਨਾ ਫਾਇਦਾ, ਨਾਲੇ ਵਧੀਆ ਫਰੈਸ਼ ਘਿਓ ਬਣਦਾ। ਆਪਦੇ ਪਤਾ ਆਪਾਂ ਨੂੰ ਕਿ ਆਪਾਂ ਬਟਰ ਦਾ ਘਿਓ ਬਣਾਇਆ ਕਿ ਵਧੀਆ ਬਣਿਆ ਵਾ ਇਹ। ਤਾਂ ਇਹ ਦੇਖੋ ਜੀ, ਅੱਧਾ ਕਿਲੋ ਦੀ ਟਿੱਕੀ ਆ ਇੱਕ, 500 ਗ੍ਰਾਮ ਟਿੱਕੀ ਆ ਤੇ ਕਿੰਨਾ ਘਿਓ ਬਣਦਾ ਇਹਦੇ ਵਿੱਚੋਂ, ਕਿੰਨਾ ਆਪਾਂ ਬਟਰ ਲਿਆ ਏ। ਬਟਰ ਆਪਾਂ ਲਿਆ ਜੀ 2 ਕਿਲੋ। ਜੇ ਆਪਾਂ ਘਿਓ ਲੈ ਕੇ ਆਉਣੇ ਤੇ ਇਹ 14 ਪਾਉਂਡ ਦਾ ਆਪਾਂ ਨੂੰ ਕਿਲੋ ਘਿਓ ਦਿੰਦੇ ਆ ਦੇਸੀ। ਜੇ ਆਪਾਂ ਲਿਆਉਣੇ, ਹੁਣ ਆਪਾਂ ਨੂੰ ਪਤਾ ਤਾਂ ਨਹੀਂਗਾ ਦੇਸੀ ਆ ਕਿ ਨਹੀਂ ਦੇਸੀ, ਜਾਂ ਜਿਵੇਂ ਵੀ ਮਰਜ਼ੀ, ਜਿਹੋ ਜਿਹਾ ਬਟਰ ਉਹ ਜਿਹਾ ਘਿਓ। ਆਪਾਂ ਨੂੰ ਹੁਣ ਕੋਈ ਪਤਾ ਨਹੀਂ ਬਾਹਲਾ ਇਹਦੇ ਬਾਰੇ। ਤੇ ਘਿਓ ਹੁੰਦਾ ਉਹਦੇ ਵਿੱਚ ਜੀ 900 ਗ੍ਰਾਮ, ਉੱਤੇ ਲਿਖਿਆ ਕਿਲੋ ਹੁੰਦਾ, ਸਣੇ ਡੱਬੇ ਕਿਲੋ ਆ ਉਹ। ਮੈਂ ਉਹ ਦੇਖਿਆ ਸਾਰਾ, ਉਹਨੂੰ ਤੋਲ ਕੇ ਹੀ ਦੇਖਿਆ ਮੈਂ ਸਾਰਾ ਕਿੰਨਾ ਬਣਦਾ। ਹੁਣ ਆਪਾਂ ਇਦਾਂ ਕਰ ਕਰਕੇ ਬਟਰ ਨੂੰ ਪਾ ਦਿੰਨੇ ਇਹਦੇ ਵਿੱਚ, ਕੱਟ ਕੱਟ ਕੇ। ਤੇ ਇਹਦੇ ਵਿੱਚ ਆਪਾਂ ਨੂੰ ਨਾਲੇ ਤਾਂ ਫਾਇਦਾ ਏ, ਜੇ ਤੁਸੀਂ 200 ਗ੍ਰਾਮ ਦੀ ਟਿੱਕੀ ਲੈ ਕੇ ਆਉਣੇ ਬਟਰ ਦੀ, ਤੇ ਫੇਰ 1 ਪਾਉਂਡ 79 ਪੌਣੀ ਦੀ ਆਉਂਦੀ ਹੈ ਵੈਸੇ, 179 ਦੀ, ਹਾਂ। ਤਾਂ ਇਹ ਹੈਗੀ ਹੈ 379 ਦੀ। ਇਹ 500 ਗ੍ਰਾਮ ਦੀ ਟਿੱਕੀ ਹੈ ਅੱਧਾ ਕਿਲੋ ਦੀ, ਉਹ 200 ਗ੍ਰਾਮ ਦੀ ਟਿੱਕੀ ਹੈ। ਕਿ ਤੁਸੀਂ ਟਿੱਕੀ ਬਟਰ ਲੈ ਕੇ ਆਉਣਾ, ਵੱਡੀ ਟਿੱਕੀ ਲੈ ਕੇ ਆਇਆ ਕਰੋ। ਆਪਣੀ ਕਿਸੇ ਕੰਪਨੀ ਨਾਲ ਮਸ਼ਹੂਰੀ ਤਾਂ ਨਹੀਂ ਗੀ ਕਿ ਆਪਾਂ ਤਾਂ ਵੈਸੇ ਹੀ ਤੁਹਾਨੂੰ ਮੈਂ ਦੱਸਦੀ ਹਾਂ ਕਿ ਜਿਹੜਾ ਮੇਰਾ ਤਜਰਬਾ ਹੈ ਕਿ ਤੁਸੀਂ ਵੱਡੀ ਟਿੱਕੀ ਲੈ ਕੇ ਆਇਆ ਕਰੋ ਬਟਰ ਦੀ, ਕਿ ਉਹਦੇ ਵਿੱਚ ਆਪਾਂ ਨੂੰ ਫਾਇਦਾ ਹੈ ਕਿ 100 ਗ੍ਰਾਮ ਘਿਓ ਬਚ ਜਾਂਦਾ ਹੈ। ਤਾਂ 100 ਗ੍ਰਾਮ ਹੀ ਲਾ ਲਓ, 1.5 ਪੌਂਡ ਦਾ ਤਾਂ ਉਹੀ ਹੈ, 100 ਗ੍ਰਾਮ ਘਿਓ ਹੀ ਹੈ, ਹੈਗਾ ਨਾ। ਮਰ ਮਰ ਖੜੀਦਾ ਏ, ਕੁਛ ਤਾਂ ਬਚਾਉਣਾ ਪੈਂਦਾ ਹੀ ਹੈ, ਫਿਰ ਧਿਆਨ ਥੋੜ੍ਹਾ ਜਿਹਾ ਰੱਖਣਾ ਪੈਂਦਾ ਇਹਦੇ ਵਿੱਚ। ਤਾਂ ਜੇ ਤੁਸੀਂ ਹੁਣ ਮੈਂ ਇਹਨੂੰ ਸਾਰਾ ਦੱਸੂਗੀ ਤੁਹਾਨੂੰ ਕਿ ਜਦੋਂ ਤੱਕ ਮੇਰਾ ਘਿਓ ਬਣਦਾ ਏ, ਕਿ ਕਿੰਨਾ ਘਿਓ ਬਣਦਾ ਏ, ਕਿੰਨਾ ਬਟਰ ਹੈ। ਬਟਰ ਮੇਰਾ ਹੈਗਾ 2 ਕਿਲੋ। ਜੇ ਆਪਾਂ ਪੰਜੀਰੀ ਪੰਜੂਰੀ ਬਣਾਉਣੀ ਹੈ, ਫਿਰ ਆਪਾਂ ਨੂੰ ਇਹ ਘਿਓ ਆਪਦੇ ਘਰੇ ਬਣਾਉਣ 'ਚ ਫਾਇਦਾ ਹੈ। ਨਹੀਂ ਤਾਂ ਤੁਸੀਂ ਬਣਾ ਕੇ ਰੱਖ ਲਓ, ਇਹ ਖਰਾਬ ਨਹੀਂ ਹੁੰਦਾ ਗਾ। ਤੇ ਗਰਮੀ ਹੈ, ਫਿਰ ਵੀ ਤੁਸੀਂ 6 ਮਹੀਨੇ ਸਾਲ ਘਿਓ ਨੂੰ ਇਸ ਨੂੰ ਰੱਖ ਸਕਦੇ ਬਾਹਰ। ਜੇ ਤੁਸੀਂ ਜ਼ਿਆਦਾ ਟਾਈਮ ਰੱਖਣਾ ਹੈ, ਜ਼ਿਆਦਾ ਤਾਂ ਹੁਣ ਆਪਾਂ ਕਿਹੜਾ 20 ਕਿਲੋ ਬਣਾਉਣ ਲੱਗੇ ਹੈਗੇ ਨਾ, ਤਾਂ ਜ਼ਿਆਦਾ ਕਿੰਨਾ ਕੁ ਰੱਖ ਲਾਂਗੇ? 6 ਮਹੀਨੇ ਤਾਂ ਕਿੱਥੋਂ ਕੱਢ ਦੂਗਾ? ਜੇ 4-5 ਕਿਲੋ ਬਣਾਇਆ ਤਾਂ ਫੇਰ ਵੀ ਨਹੀਂ ਕੱਢਣੇ ਇਹਨੇ ਤਾਂ ਇੰਨਾ ਚਿਰ ਤਾਂ। ਤੇ ਫੇਰ ਤੁਸੀਂ ਇਹਦਾ ਕੀ ਕਰਨਾ ਏ, ਜ਼ਿਆਦਾ ਬਣਾਇਆ ਤਾਂ ਜਿਹੜਾ ਨੂਣ ਨਹੀਂ ਹੁੰਦਾ ਗਾ ਡਲੇ ਵਾਲਾ ਨੂਣ, ਉਹ ਐਡੀ ਕੁ ਡਲੀ ਨੂਣ ਦੀ ਵਿੱਚ ਪਾ ਦੇਣੀ ਆ। ਜੇ 5 ਕਿਲੋ ਤੁਸੀਂ ਪੀਪੀ 'ਚ ਪਾਇਆ ਤੱਤਾ ਕਰਕੇ, ਜੋ ਬਣਿਆ ਨਹੀਂ ਘਿਓ, ਉਦੋਂ ਪਹਿਲਾਂ ਪੀਪੀ ਦੇ ਵਿੱਚ, ਡੱਬੇ ਦੇ ਵਿੱਚ ਉਹ ਨੂਣ ਦੀ ਡਲੀ ਸਿੱਟ ਦੇਣੀ ਵੱਡੀ ਇੱਕ। ਤੁਸੀਂ ਘਿਓ ਨੂੰ ਸਾਲ ਵੀ ਰੱਖ ਲਿਓ ਤੇ 2 ਸਾਲ ਵੀ ਰੱਖ ਲਿਓ, ਤੇ ਘਿਓ ਨਾ ਕੋਈ ਸਮੈਲ ਆਊਗੀ, ਨਾ ਉਹ ਖਰਾਬ ਹੋਊਗਾ, ਕੁਛ ਨਹੀਂ ਹੋਣਾ ਉਹਨੂੰ ਜਮਾਂ ਵੀ। ਪਰ ਤੁਹਾਡਾ ਨਿਤਾਰਿਆ ਵਾ ਚੰਗੀ ਤਰੀਕਾਂ ਹੋਵੇ ਕਿ ਆਪਣਾ ਤਾਂ ਉਨਾ ਕੁ ਘਿਓ ਹੁੰਦਾ ਕਿ ਮੈਂ ਇੱਕ ਵਾਰ ਹੀ ਨਿਤਾਰੂੰਗੀ, ਵਧੀਆ ਬਣ ਜਾਣਾ ਇਹਨੇ। ਜੇ ਜਿਵੇਂ ਜਿਹਨੇ ਸਾਲ 6 ਮਹੀਨੇ ਸਾਲ ਤੋਂ ਉੱਤੇ ਰੱਖਣਾ ਹੈ, ਉਹ ਦੋ ਵਾਰੀ ਗਰਮ ਕਰੇ ਤੇ ਘਿਓ ਨੂੰ, ਤੇ ਫੇਰ ਬਟਰ ਨੂੰ ਫੇਰ ਵਧੀਆ ਬਣੂਗਾ ਉਹਦਾ ਘਿਓ। ਸਾਲ ਰੱਖ ਸਕਦਾ ਉਹ, 2 ਸਾਲ ਰੱਖੇ, ਸਾਲ ਰੱਖੇ, ਜਮਾਂ ਕੁਛ ਨਹੀਂ ਹੁੰਦਾ ਗਾ ਕਿ ਤੁਸੀਂ ਉਸ ਤਰੀਕੇ ਨਾਲ ਹੀ ਟਰਾਈ ਕਰਿਓ। ਚੰਗਾ ਹੀ ਹੋ ਗਿਆ, ਇਹ ਵੀ ਸਿੱਖ ਲਿਆ, ਇਹ ਵੀ ਸਿੱਖ ਲਿਆ। ਉਹ ਫਿਰ ਸਾਡੇ ਵੱਸ ਤਾਂ ਹੁੰਦਾ ਨਹੀਂ ਜਦੋਂ ਬੁਲਾਵਾ ਆ ਗਿਆ, ਜਾਣਾ ਤਾਂ ਪੈਣਾ ਹੀ ਹੈ। ਤਾਂ ਹੁਣ ਆਪਣਾ ਘਿਓ ਗਰਮ ਹੁੰਦਾ, ਮੈਂ ਤੁਹਾਨੂੰ ਫਿਰ ਦੱਸਦੀ ਹਾਂ ਨਾਲ ਦੀ ਨਾਲ, ਮੈਂ ਤੁਹਾਨੂੰ ਨਿਤਾਰ ਕੇ ਦੱਸੂੰਗੀ ਕਿ ਕਿੰਨਾ ਬਣ ਗਿਆ ਇਹ, ਕਿ ਕਿੰਨਾ ਫਾਇਦਾ ਹੋਇਆ 2 ਪੌਂਡ ਦਾ, 4 ਦਾ ਕਿੰਨਾ। ਹੁਣ ਆਪਾਂ ਇਹਦੇ ਵਿੱਚ ਮਾਰ ਦਿੰਦੇ ਕੜਛੀ। ਕੜਛੀ ਤਾਂ ਇਹਦੇ ਵਿੱਚ ਮਾਰਨੀ ਪੈਣੀ ਹੈ ਤੁਹਾਨੂੰ, ਪਰ ਜੋ ਤੁਸੀਂ ਛੋਟੇ ਗੈਸ ਤੇ ਰੱਖਣਾ, ਕਾਹਲੀ ਨਹੀਂ ਕਰਨੀ ਕੋਈ, ਇਹਦੀ ਜਲਦੀ ਨਹੀਂ ਕਰਨ ਦੀ ਲੋੜ ਕਿ ਛੋਟੇ ਗੈਸ ਤੇ ਰੱਖਣਾ। ਇਹ ਨਾ ਹੋਵੇ ਕਿ ਤੁਸੀਂ ਪਾਉਣ ਤੋਂ ਪਹਿਲਾਂ ਹੀ ਗੈਸ ਦੇ ਉੱਤੇ ਪਤੀਲਾ ਧਰ ਦਿਓ ਤੇ ਉਹ ਮੱਚ ਜਾਵੇ। ਪੂਰੇ ਆਰਾਮ ਨਾਲ ਕਰਨਾ ਹੈ। ਜਿਹੜੇ ਮੇਰੇ ਹੁੰਦੀ ਹੈ ਦੱਸਣ ਦੀ, ਵੀਡੀਓ ਬਣਾਉਣੀ ਹੈ ਮੈਂ, ਜਿਹੜਾ ਦੱਸਣ ਦਾ ਤਰੀਕਾ ਹੁੰਦਾ, ਇਹ ਖਾਸ ਕਰਕੇ ਯੰਗ ਕੁੜੀਆਂ ਲਈ ਹੈ। ਮੈਂ ਪਹਿਲਾਂ ਵੀ ਦੱਸਿਆ ਕਿ ਇਹ ਬੱਚਿਆਂ ਲਈ ਹੈ ਕਿ ਬੱਚਿਆਂ ਨੂੰ ਛੇਤੀ ਪਤਾ ਲੱਗ ਜਾਂਦਾ। ਜਿਵੇਂ ਮੈਂ ਦੱਸਦੀ ਹਾਂ ਮੋਟੇ ਮੋਟੇ ਆਈਡੀਏ ਨਾਲ, ਕਿ ਜ਼ਿਆਦਾ ਨਹੀਂ ਲੰਮਾ ਚੱਕਰ ਪਾਉਂਦੀ ਗੀ। ਤਾਂ ਫਿਰ ਹੁਣ ਇਹਨੂੰ ਇਦਾਂ ਵਿੱਚ ਵਿੱਚ ਦੀ ਹਿਲਾਉਣਾ ਹੈ, ਬਾਹਲਾ ਵੀ ਨਹੀਂ, ਇਹ ਵੀ ਨਹੀਂ ਵੀ ਇਹਦੇ ਦੁਆਲੇ ਦੁਆਲੇ ਖੜਾ ਰਹਿਣਾ। ਜਿੰਨਾ ਤੁਸੀਂ ਗੈਸ ਜਮਾ ਡਿਮ ਕਰਕੇ ਆਪਦਾ ਵਿੱਚ ਦੀ ਕਿਤੇ ਨਾ ਕਿਤੇ ਦੇਖ ਲਿਆ ਇੱਕ ਦੋ ਵਾਰੀ। ਇਹ ਵੀ ਨਹੀਂ ਕਿ ਤੁਸੀਂ ਗੈਸ ਫੁੱਲ ਰਹਿਣ ਦਿਓ ਤੇ ਉਬਲ ਉਬਲ ਗੈਸ 'ਚ ਪੈ ਜਾਵੇ, ਅੱਗ ਲੱਗ ਜਾਵੇ, ਇਹ ਵੀ ਨਹੀਂ। ਪੂਰਾ ਧਿਆਨ ਰੱਖਣਾ, ਘਿਓ ਨੂੰ ਅੱਗ ਬਹੁਤ ਛੇਤੀ ਲੱਗਦੀ ਹੈ, ਕਿ ਉਹ ਪੂਰਾ ਆਪਦੇ ਦਿਮਾਗ ਨੂੰ ਰੱਖਣਾ ਕਿ ਮੇਰਾ ਘਿਓ ਧਰਿਆ ਹੋਇਆ, ਅੱਖ ਉੱਥੇ ਰੱਖਣੀ ਹੈ ਗੈਸ ਦੇ ਉੱਤੇ। ਕੰਮ ਜਿਹੜਾ ਮਰਜ਼ੀ ਕਰੋ, ਗੈਸ ਘੱਟ ਹੋਵੇ ਤਾਂ ਉਬਲਦਾ ਹੀ ਨਹੀਂ। ਕਰਨਾ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਆਪਣੀ ਵੀਡੀਓ ਨੂੰ। ਤਾਂ ਉਹੀ ਤੁਹਾਡੀ ਇੱਕ ਵਾਰੀ ਦਾ ਦੇਖਿਆ ਮੇਰੇ ਲਈ ਬਹੁਤ ਮਾਇਨੇ ਰੱਖਦਾ ਜੀ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ, ਤੁਹਾਡੀ ਬਹੁਤ ਸਪੋਰਟ ਦੀ ਲੋੜ ਹੈ, ਸਪੋਰਟ ਕਰਿਆ ਕਰੋ। ਤਾਂ ਮੈਂ ਇਹਦੇ ਕੋਲੇ ਕੋਲੇ ਹੀ, ਮੈਂ ਨਹੀਂ ਇਹ ਤੋਂ ਪਾਸੇ ਨਹੀਂ ਗਈ ਘਿਓ ਤੋਂ, ਕਿ ਮੈਂ ਥੋੜਾ ਗੈਸ ਜ਼ਿਆਦਾ ਹੀ ਰੱਖਿਆ। ਇੰਨਾ ਗੈਸ ਰੱਖਣਾ ਤਾਂ ਤੁਹਾਨੂੰ ਦੁਆਲੇ ਦੁਆਲੇ ਹੀ ਰਹਿਣਾ ਪੈਣਾ। ਜੇ ਤੁਸੀਂ ਗੈਸ ਜਮਾ ਡਿਮ ਕਰ ਲਓਗੇ ਤਾਂ ਫਿਰ ਤੁਹਾਨੂੰ ਕੋਲੇ ਖੜਨ ਦੀ ਲੋੜ ਨਹੀਂ, ਪਰ ਘੰਟਾ 2 ਘੰਟੇ ਲੱਗ ਜਾਣੇ ਫਿਰ ਘਿਓ ਬਣਾਉਣ ਨੂੰ। ਇਵੇਂ ਤੁਸੀਂ 10-15 ਮਿੰਟਾਂ 'ਚ ਪਾਸੇ ਹੋ ਜਾਓਗੇ। ਮੈਂ ਇਸ ਲਈ ਇਹਦੇ ਦੁਆਲੇ ਦੁਆਲੇ ਰਹੂੰਗੀ, ਕੋਲੇ ਰਹੂੰਗੀ, ਪਰੇ ਨਹੀਂ ਹੋਊਂਗੀ। ਹੁਣ ਦੇਖੋ ਜ਼ੀਰੋ ਤੇ ਆ, ਤੇ ਇੱਧਰ ਦੇਖ ਲਓ, ਆ ਜ਼ੀਰੋ ਹੈ ਨਾ। ਐਂ ਪੁਣ ਲਿਓ ਤੁਸੀਂ ਵੀ, ਜੇ ਦੂਜਾ ਬੰਦਾ ਨਹੀਂ ਤਾਂ ਕੜਛੀ ਨਾਲ ਪੁਣ ਲਿਓ। ਹੁਣ ਮੈਂ ਜਿਹੜਾ ਰਹਿ ਗਿਆ ਉਹਨੂੰ ਪਾਉਂਗੀ ਕੜਛੀ ਨਾਲ ਥੋੜਾ ਥੋੜਾ।
ਇਹ ਹੋ ਗਿਆ ਜੀ ਹੁਣ ਆਪਣਾ 1 ਕਿਲੋ 200 ਗ੍ਰਾਮ ਤੇ 77 ਗ੍ਰਾਮ, 277 ਗ੍ਰਾਮ, ਸਮਝ ਤੋਂ ਸਵਾ ਕਿਲੋ ਘਿਓ ਬਣ ਗਿਆ ਆਪਣਾ ਇਹ। ਤੇ ਹਾਲੇ ਥੋੜ੍ਹਾ ਹੋਰ ਨਿਕਲਿਆ ਹੋਊਗਾ, ਜਿਵੇਂ ਸਮਝੋ 13 ਗ੍ਰਾਮ ਬਣ ਜਾਣਾ ਇਹ ਪੂਰਾ, 1300 ਗ੍ਰਾਮ। ਤਾਂ ਨਾ ਇਹ ਆਪਦਾ ਬਣਾਇਆ ਵਾ, ਨਾ ਇਹ ਉਹਦੇ ਨਾਲੋਂ ਸਸਤਾ ਪੈ ਗਿਆ। ਤਾਂ ਉਹ ਜਿਹੜਾ ਡੱਬੇ ਦੇ ਵਿੱਚ ਕਿਲੋ ਲੈ ਕੇ ਆਉਂਦੇ ਆਪਾਂ, ਉਹ ਕਿਲੋ ਨਹੀਂ ਹੁੰਦਾ ਗਾ, 900 ਗ੍ਰਾਮ ਹੁੰਦਾ ਹੈ। ਤੇ ਸਣੇ ਡੱਬੇ ਕਿਲੋ ਹੁੰਦਾ, ਉਹ ਵੀ ਮੈਂ ਵੇਖਿਆ ਸੀਗਾ। ਹਾਂਜੀ, ਜਿਹੜਾ ਇਹ ਲੱਸੀ ਦੇ ਵਿੱਚੋਂ ਨਿਕਲਦਾ ਬਟਰ ਤੱਤਾ ਕਰੇ ਤੋਂ, ਮੱਖਣੀ ਤੱਤੀ ਕਰੀ ਤੋਂ, ਉਹਨੂੰ ਸਾਡੇ ਕਹਿੰਦੇ ਝੇੜੂ, ਇਹ ਲੱਸੀ ਵਾਲਾ। ਤੇ ਮੈਂ ਹੁਣ ਤੁਹਾਨੂੰ ਬਾਅਦ ਚ ਦੱਸੂੰਗੀ ਕਿ ਇਹਨੂੰ ਮੈਂ ਠੰਡਾ ਹੋਣ ਨੂੰ ਧਰਤਾ, ਤੇ ਫਿਰ ਜਿਹੜਾ ਇਹਦੇ ਵਿੱਚੋਂ ਘਿਓ ਨਿਕਲੂਗਾ ਉਹ ਵੀ ਮੈਂ ਠੰਡਾ ਕਰਕੇ ਕੱਢ ਲੂੰਗੀ, ਉਹ ਮੈਂ ਤੁਹਾਨੂੰ ਦਿਖਾਉਂਗੀ। ਤਾਂ ਓਕੇ ਜੀ, ਆਪਾਂ ਫਿਰ ਮਿਲਦੇ ਹਾਂ ਨੈਕਸਟ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਆਪਣੀ ਵੀਡੀਓ ਨੂੰ। ਤਾਂ ਆਪਾਂ ਅੱਜ ਦੱਸਿਆ ਤੁਹਾਨੂੰ ਘਿਓ ਬਣਾਉਣਾ, ਤੇ ਘਿਓ ਆਪਣਾ ਵੇਖੋ ਬਣ ਗਿਆ ਏ। ਤਾਂ ਓਕੇ ਜੀ, ਆਪਾਂ ਮਿਲਦੇ ਹਾਂ ਫੇਰ। ਓਕੇ ਜੀ, ਬਾਏ।